ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲਬਾਤ ਕਰਾਂਗੇ ਕੁਝ ਮੁੱਖ ਖਬਰਾਂ ਦੇ ਬਾਰੇ। ਮੌਸਮ ਅਤੇ ਹੜ੍ਹ ਦੀ ਚੇਤਾਵਨੀ। ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਬਾਰਿਸ਼ ਅਤੇ ਬੱਦਲ ਫਟਣ ਕਾਰਨ ਪੌਂਗ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਹਨ, ਜਿਸ ਕਾਰਨ ਬਿਆਸ ਦਰਿਆ ਦਾ ਪਾਣੀ ਖੇਤਰ ਦੇ ਨਿਸ਼ਾਨ ਤੋਂ ਪਾਰ ਕਰ ਗਿਆ ਹੈ। ਨੀਵੇਂ ਇਲਾਕੇ ਨੇੜੇ ਜਿਹੜੇ ਪਿੰਡ ਪੈਂਦੇ ਨੇ, ਉੱਥੇ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ। ਮੌਸਮ ਵਿਭਾਗ ਨੇ ਅਜੇ ਹੋਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ, ਜਿਸ ਨਾਲ ਹਾਲਾਤ ਹੋਰ ਵੀ ਗੰਭੀਰ ਹੋ ਸਕਦੇ ਹਨ। ਹੁਣ ਆਪਾਂ ਗੱਲਬਾਤ ਕਰਾਂਗੇ ਜੀ ਇੱਕ ਸਤੰਬਰ ਤੋਂ ਲਾਗੂ ਹੋਣ ਵਾਲੇ ਕੁਝ ਨਵੇਂ ਨਿਯਮਾਂ ਬਾਰੇ। ਐਸਬੀਆਈ ਕਾਰਡ ਦੇ ਬਾਰੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਐਸਬੀਆਈ ਕਾਰਡ, ਖਾਸ ਕਰਕੇ ਲਾਈਫਸਟਾਈਲ ਹੋਮ ਸੈਂਟਰ ਐਸਬੀਆਈ ਕਾਰਡ ਦੇ ਹੋਲਡਰਾਂ ਨੂੰ ਡਿਜੀਟਲ ਰਿਚਾਰਜ ਅਤੇ ਸਰਕਾਰੀ ਪੋਰਟਲ ਤੇ ਕੀਤੇ ਗਏ ਭੁਗਤਾਨਾਂ ਲਈ ਰਿਵਾਰਡ ਪੁਆਇੰਟ ਨਹੀਂ ਮਿਲਣਗੇ। ਦੂਜੇ ਨੰਬਰ ਤੇ ਗੱਲ ਕਰਦੇ ਹਾਂ ਜੀ ਚਾਂਦੀ ਦੇ ਗਹਿਣਿਆਂ ਤੇ ਹਾਲਮਾਰਕ। ਜਲਦੀ ਹੀ ਚਾਂਦੀ ਦੇ ਗਹਿਣਿਆਂ ਤੇ ਵੀ ਸੋਨੇ ਵਾਂਗ ਹਾਲਮਾਰਕ ਸਿਸਟਮ ਲਾਗੂ ਹੋਵੇਗਾ। ਇਸ ਨਾਲ ਚਾਂਦੀ ਦੀ ਸ਼ੁੱਧਤਾ ਦੀ ਪਛਾਣ ਕਰਨਾ ਆਸਾਨ ਹੋ ਜਾਵੇਗਾ ਅਤੇ ਗਾਹਕਾਂ ਨੂੰ ਧੋਖੇ ਤੋਂ ਬਚਾਇਆ ਜਾ ਸਕਦਾ ਹੈ। ਅਗਲੀ ਗੱਲ ਕਰਦੇ ਹਾਂ ਜੀ ਜੀਐਸਟੀ ਸਿਸਟਮ ਵਿੱਚ ਬਦਲਾਅ। ਜੀਐਸਟੀ ਕੌਂਸਲ ਦੀ ਆਉਣ ਵਾਲੀ ਮੀਟਿੰਗ ਵਿੱਚ ਟੈਕਸ ਸਲੈਬਾਂ ਨੂੰ ਘਟਾਉਣ ਦਾ ਫੈਸਲਾ ਹੋ ਸਕਦਾ ਹੈ। ਮੌਜੂਦਾ ਚਾਰ ਸਲੈਬਾਂ ਦੀ ਬਜਾਏ ਦੋ ਟੈਕਸ ਸਲੈਬਾਂ ਲਾਗੂ ਹੋਣ ਦੀ ਸੰਭਾਵਨਾ ਹੈ, ਜਿਸ ਨਾਲ ਆਮ ਆਦਮੀ ਨੂੰ ਫਾਇਦਾ ਮਿਲ ਸਕਦਾ ਹੈ। ਚੌਥੇ ਨੰਬਰ ਦੀ ਗੱਲ ਕਰਦੇ ਹਾਂ ਜੀ ਐਲਪੀਜੀ ਗੈਸ ਸਿਲੰਡਰ ਦੀ ਕੀਮਤ। ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ ਐਲਪੀਜੀ ਸਿਲੰਡਰ ਦੀਆਂ ਕੀਮਤਾਂ ਵਿੱਚ ਬਦਲਾਅ ਕੀਤਾ ਜਾਂਦਾ ਹੈ। ਇੱਕ ਸਤੰਬਰ ਨੂੰ ਵੀ ਇਸ ਦੀ ਕੀਮਤ ਵੱਧ ਜਾਂ ਘਟ ਸਕਦੀ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ ਜੀ ਪੰਜਾਬ ਦੀ ਰਾਸ਼ਨ ਕਾਰਡ ਸਕੀਮ ਤੇ ਵਿਵਾਦ। ਕੇਂਦਰ ਸਰਕਾਰ ਨੇ ਪੰਜਾਬ ਵਿੱਚ ਆਰਥਿਕ ਤੌਰ ਤੇ ਮਜ਼ਬੂਤ ਪਰਿਵਾਰਾਂ ਵੱਲੋਂ ਮੁਫਤ ਰਾਸ਼ਨ ਲੈਣ ਤੇ ਇਤਰਾਜ਼ ਜਤਾਇਆ ਹੈ। ਕੇਂਦਰ ਨੇ ਤੀਹ ਸਤੰਬਰ ਤੱਕ ਅਜਿਹੇ ਲੋਕਾਂ ਨੂੰ ਸੂਚੀ ਵਜੋਂ ਹਟਾਉਣ ਦੇ ਹੁਕਮ ਦਿੱਤੇ ਹਨ। ਕਿਹਾ ਜਾ ਰਿਹਾ ਹੈ ਕਿ ਬਹੁਤ ਸਾਰੇ ਲੋਕ ਢਾਈ ਏਕੜ ਤੋਂ ਵੱਧ ਜ਼ਮੀਨ, ਗੱਡੀਆਂ ਵਾਲੇ ਹਨ ਅਤੇ ਉਹ ਇਨਕਮ ਟੈਕਸ ਵੀ ਭਰਦੇ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਤੇ ਕਿਹਾ ਕਿ ਕੇਂਦਰ ਲਗਭਗ ਅੱਠ ਲੱਖ ਰਾਸ਼ਨ ਕਾਰਡ ਰੱਦ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਸ ਨਾਲ ਬੱਤੀ ਲੱਖ ਲੋਕ ਪ੍ਰਭਾਵਿਤ ਹੋਣਗੇ। ਅਗਲੀ ਖਬਰ ਦੀ ਗੱਲ ਕਰ ਲਈਏ ਜੀ ਹਰਿਆਣੇ ਵਿੱਚ ਔਰਤਾਂ ਲਈ ਲਾਡੋ ਲక్ష్ਮੀ ਯੋਜਨਾ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਲਾਡੋ ਲక్ష్ਮੀ ਯੋਜਨਾ ਤਹਿਤ ਔਰਤਾਂ ਦੇ ਖਾਤਿਆਂ ਵਿੱਚ ਹਰ ਮਹੀਨੇ ਇੱਕੀ ਸੌ ਭੇਜਣ ਦਾ ਐਲਾਨ ਕੀਤਾ ਹੈ, ਜਿਸ ਯੋਜਨਾ ਨੂੰ ਲਾਗੂ ਕਰਨ ਦੀ ਪੂਰੀ ਤਿਆਰੀ ਜਿਹੜੀ ਹੈ ਉਹ ਕਰ ਲਈ ਗਈ ਹੈ ਤੇ ਜਲਦ ਹੀ ਇੱਕ ਆਨਲਾਈਨ ਪੋਰਟਲ ਵੀ ਸ਼ੁਰੂ ਕੀਤਾ ਜਾਵੇਗਾ, ਜਿਸ ਰਾਹੀਂ ਯੋਗ ਔਰਤ ਅਪਲਾਈ ਕਰ ਸਕਣਗੀਆਂ। ਹੁਣ ਅਗਲੀ ਖਬਰ ਦੀ ਗੱਲ ਕਰ ਲਈਏ ਜੀ ਪੋਸਟ ਆਫਿਸ ਦੀ ਕਿਸਾਨ ਵਿਕਾਸ ਪੱਤਰ ਸਕੀਮ। ਪੋਸਟ ਆਫਿਸ ਦੀ ਸਰਕਾਰੀ ਸਕੀਮ ਕਿਸਾਨ ਵਿਕਾਸ ਪੱਤਰ ਹੁਣ ਸਾਰੇ ਭਾਰਤੀ ਨਾਗਰਿਕਾਂ ਲਈ ਖੁੱਲ੍ਹ ਗਈ ਹੈ। ਇਸ ਸਕੀਮ ਵਿੱਚ ਪੈਸੇ ਲਗਾਉਣ ਨਾਲ ਤੁਹਾਡੀ ਰਾਸ਼ੀ ਇੱਕ ਸੌ ਪੰਦਰਾਂ ਮਹੀਨਿਆਂ, ਨੌ ਸਾਲ ਸੱਤ ਮਹੀਨੇ ਵਿੱਚ ਦੁੱਗਣੀ ਹੋ ਜਾਵੇਗੀ। ਇਸ ਤੇ ਲਗਭਗ ਸੱਤ ਪੁਆਇੰਟ ਪੰਜਾਹ ਫੀਸਦੀ ਸਾਲਾਨਾ ਵਿਆਜ ਮਿਲਦਾ ਹੈ। ਇਹ ਇੱਕ ਸੁਰੱਖਿਅਤ ਅਤੇ ਗਰੰਟੀ ਵਾਲੀ ਸਰਕਾਰੀ ਸਕੀਮ ਹੈ। ਇਹ ਸੀਗੀਆਂ ਅੱਜ ਕੁਝ ਦੀਆਂ ਖਾਸ ਖਬਰਾਂ ਜਿਸ ਦੇ ਬਾਰੇ ਅਸੀਂ ਤੁਹਾਨੂੰ ਦੱਸਿਆ ਹੈ। ਜੇਕਰ ਚੈਨਲ ਉੱਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਜਿਵੇਂ ਹੀ ਕੋਈ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।